ਜਲਦੀ ਮੇਰੇ ਵੀਰੋ, ਪੀਟ ਵਾਲੀ ਰੋਡ ਤੇ ਆਇਓ, ਜਲਦੀ ਆਇਓ।
ਕੰਮ ਵੱਧ ਗਿਆ ਈ। ਕੰਮ ਵੱਧ ਗਿਆ ਈ। ਉਹ ਕੰਮ ਵੱਧ ਗਿਆ ਈ। ਉਹ ਤੁਹਾਡੀ ਭੈਣ, ਕੰਮ ਵੱਧ ਗਿਆ ਈ।
ਉਹ ਪੀਤਾ ਰਹਿ ਗਿਆ।
ਮੇਰੇ ਅੱਗ ਸੜ ਗਈ। ਉਹ
ਉਹ ਗੱਡੀ। ਤੂੰ ਸਾਲਿਆ ਰਹਿਣ ਦੇ, ਧੁੰਦ ਹੀ ਪਾਉਣੀ ਆ।
ਦੇਖਣਾ ਵਾ। ਸੁੱਕਿਆ ਸੁੱਕਿਆ ਕੀ ਉਦਾਂ ਗਿਆ ਤਾਂ।
ਕਰ ਗੱਲ ਮੈਂ ਜਰਾ ਆਏ ਆ ਇੱਧਰ ਵੇ ਤੂੰ, ਭੈਣ ਦੀ ਐ ਕਿੱਥੇ ਚੱਲਿਆ ਅੱਧੀ ਰਾਤ?
ਮੈਂ ਗੁਰੂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਤੇ ਅੰਮ੍ਰਿਤਸਰ ਜਾ ਰਿਹਾ।
ਆ ਵੇਖੋ ਜੀ।
ਬਦੀ ਬਦੋ ਬਦੀ ਅੱਖ ਲੜੀ ਬਦੋ
ਉਹ ਤੇ ਗੱਲ ਆ ਭਾਲਾ ਜੇਰਾ ਵੇਖ ਲੱਤ ਨਾਲ ਹੀ ਮੈਂ ਜਰਾ ਭਕਾਈ ਫਿਰਦਾ ਈ।
ਇਹ ਜੀ ਆ ਜਾਂਦੀ ਕਹਿੰਦੇ ਭਾਜੀ, ਕਹਿੰਦੇ ਨਹੀਂ ਲਾਗੇ ਜਾਣਾ, ਅਸੀਂ ਕੰਢੇ ਤੇ ਜਾਣਾ।
ਮੈਂ ਕਹਿੰਦਾ ਅੰਮ੍ਰਿਤਸਰ ਜਾਈਏ, ਮੈਂ ਕਿਹਾ ਚੱਲ ਚੱਲੇ ਆ ਨਾਲ ਹੀ। ਉਹ ਬਲਬੀਰ ਨੂੰ ਲਾਵਾਂ ਫੋਨ।
ਬਲਵੀਰ ਕਿਹੜਾ, ਸੀਚੇਵਾਲ?
ਨਹੀਂ, ਬਲਵੀਰ ਭੁਲੱਥ, ਜਿਹੜਾ ਬੈਟਰੀ ਦਾ ਕੰਮ ਕਰਦਾ।
ਸੀਗਾ ਜਿਹੜਾ।
ਉਹ ਸੌਖਾ ਹੈਗਾ ਕੋਈ ਸਮਝ ਲੱਗੂਗੀ?
ਇਹ ਪੰਪ ਪੰਪ 'ਚ ਤੇਲ ਹੀ ਨਹੀਂ ਆਉਂਦਿਆ।
ਦੇਖੀ ਜਾ ਛੇੜੀ ਦਾ। ਤੇ ਪੰਪ 'ਚ ਤੇਲ ਆਵੇ, ਹੁਣੇ ਪੁੱਛ ਲੈਣੇ ਪੰਪ ਵਾਲੇ।
ਮਕੈਨਿਕ ਨੂੰ ਕਹਿੰਦਾ ਤੇਲ ਹੈਗਾ ਵਾ।
ਓਏ ਲਾਗੇ ਪੰਪ ਆ, ਕਹਿੰਦਾ ਪੰਪ 'ਚ ਤੇਲ ਨਹੀਂ ਆਉਂਦਿਆ। ਭੈਣ ਚੋਦਾ ਇੰਨਾ ਤੇਲ ਆ ਉਹਨਾਂ ਕੋਲ।
ਓਏ ਹੁੰਦੇ ਵੀ ਕਾਮਨ ਰੇਲ ਆ ਨਾ ਸਿੱਧੀਆਂ, ਭੈਣ ਚੋ ਤੇਲ ਟੈਂਕੀ 'ਚ ਦਿੱਤਾ ਹੁੰਦਾ ਨਾ ਇਹਨੂੰ।
ਆਹ ਆ ਕਰੋ ਕਰੋ ਟੋਚਨ ਟੋਚਨ ਚੈੱਕ ਕਰੋ ਜੀ।
ਆ ਮੇਰੇ ਲੱਕ ਨਾ ਬੰਨ੍ਹ ਇਹਨੂੰ।
ਇਕੱਠਾ ਹੀ ਇਕੱਠਾ ਹੀ ਪਵਾਇਆ ਤੇਲ ਤਾਂ ਹੀ ਦਾ 200 ਦਾ ਇਕੱਠਾ ਹੀ ਪਵਾਇਆ।
ਕੀ? ਆ ਮੇਰੇ ਲੱਕ ਨਾ ਬੰਨ੍ਹ।
ਭੈਣ ਚੋਦਾ 1000 ਦਾ ਤੇਲ ਪੈ ਗਿਆ।
ਇਹ ਦੂਜੀ ਫੋਰਚੂਨਰ ਤਾਂ ਕਰ ਤੇਲ।
ਉਹ ਭੈਣ ਚੋ ਆ ਸਮਿੰਦਰ ਆ ਕੇ, ਟੋਚਨ ਦੀ ਕੀ ਲੋੜ ਹੁਣ? ਆ ਫੜ, ਸਮਿੰਦਰ ਨੇ ਲੱਕ ਨਾ ਬੰਨ੍ਹ ਤੇ ਖਿੱਚ ਨੂੰ ਜ਼ੋਰ ਦੇ। ਉਹ ਇਹਦਾ ਉਹ ਤੇ ਨਹੀਂ ਸਿਸਟਮ, ਇਹਦੀ ਬੈਲਟ। ਓ ਰਾਣੇ, ਓ ਰਾਣੇ, ਆ ਬੈਲਟ ਪਾ ਥੱਲੇ, ਮੈਂ ਭੁੰਡੀ।
ਵੇ ਗੋਪੀ ਲਿਆ ਇੱਧਰ। ਵੇ ਗੋਪੀ।
ਲਾ ਉਦਾਂ ਹੀ ਹੋਣੀ ਸਟਾਰਟ, ਇਹਦੇ ਪੰਪ ਦੂਜਾ ਦਿੱਤਾ ਹੋਇਆ ਨਾ।
ਮੇਰੇ ਪੰਪ ਵਿੱਚ ਹੁੰਦਾ।
ਕਾਮਨ ਰੇਲ ਡਾਇਰੈਕਟ ਆ, ਉਹ ਦੂਜਾ ਹੀ ਇਹਦੇ ਆਹੋ।
ਪੰਪ ਵਿੱਚ ਹੁੰਦਾ ਇਹਦੇ। ਤੇ ਰਾਣੇ ਬਹਿ ਵਿੱਚ।
ਲਾ ਬਾਲਾ ਮਾਰ ਬੱਗੇ ਨੂੰ ਮਾਰ ਲਾ ਬਾਲਾ ਕਰ ਮੋਦੀ।
ਕਿਹੜਾ ਹੀ ਮਰ ਗਿਆ ਈ ਉਹ।
ਆ ਸਾਲਾ ਲਾਈਵ
ਲਾ ਹੋ ਜਾਣੀ ਆ ਤਾਰ ਵੀ ਬੜੀ।
ਲਾਈਵ ਨਹੀਂ, ਬੈਟਰੀ ਪਹਿਲੇ ਸਹੀ ਸੀਗੀ, ਬਾਅਦ ਚ ਇੱਥੇ ਆ ਕੇ ਡੈਡ ਹੋ ਗਈ ਹੁਣ।
ਜਾਂ ਆਪਾਂ ਉਦੋਂ ਸੈਲਫਾਂ ਮਾਰਦੇ ਕਿਤੇ ਤੇਲ।
ਮੈਂ ਤੁਹਾਨੂੰ ਕਹੀ ਦੀ ਨਾ ਪੰਜਾਬੀ ਚ ਕੀ ਕਹੀ ਜਾਂਦਾ ਤੈਨੂੰ।
ਮਾਰ ਇੱਕ
ਤੂੰ ਨਹੀਂ ਕਿਹਾ ਕੋ ਵੀ।
ਬਾਜੀ, ਮੈਂ ਕਿਹਾ ਸਲਫਾ ਨਾ ਮਾਰੋ।
ਤੂੰ ਕਿਹਾ ਸਿੱਧਾ ਵੇਖ।
ਮੈਂ ਕਿਹਾ ਸਲਫਾ ਨਾ ਮਾਰੋ।
ਓਏ, ਉਹ ਬੁੜੀ ਕੀ ਕਹਿੰਦੀ? ਬੁੜੀ ਕਹਿੰਦੀ?
ਬੁੜੀ ਕਹਿੰਦੀ।
ਓਏ, ਉਡਵਾ ਗੇਰ ਪਾ, ਉਡਵਾ ਉਡਵਾ।
ਉਹ ਵੇ, ਉਹ ਕ੍ਰੇਨ ਹੈਗੀ ਉੱਥੇ, ਉੱਤੇ ਟੰਗ ਦਈਏ।
ਡਰਾਈਵਰ ਤਗੜਾ ਬਿਠਾਤਾ ਹੁਣ।
ਉਹ ਭੈਣ ਚੋਦ ਆਏ।
ਚਲੋ ਲਾ ਹੋ ਜਾਣੀ।
ਗੋਲਾ 89।
ਤੁਸੀਂ ਸਲਫਾਂ ਜ਼ਿਆਦੀਆਂ ਮਾਰਦੇ ਰਹੇ ਨਾ।
ਨਹੀਂ ਆ ਨਹੀਂ, ਮੈਂ ਕਿਹਾ ਚੱਲ ਕਰ।
ਇਹਨੂੰ ਮੈਂ ਤਾਂ ਬਿਠਾਇਆ ਭੈਣ ਤੁਹਾਡੇ ਕੋਲ ਜਿੰਨ ਚ ਧੱਕਾ ਲਵਾਉਂਦਾ ਹੁੰਦਾ ਇਹ ਭੈਣ ਦਾ ਹੀ।
ਓਏ, ਇਹ ਅੱਜ ਸਾਲਿਆ ਉਹਨਾਂ ਦੀ ਵੈਨ, ਉਹ ਦੂਜਾ ਕੀ ਕਹਿੰਦੇ, ਜਿਹੜੀ ਵੈਨ ਲਈ ਨੀ ਆਪਾਂ, ਵੈਨ ਵਾਲਾ ਹਾਲ ਹੁੰਦੇ ਸਵੇਰੇ ਤੜਕੇ ਉੱਠ ਕੇ ਪਹਿਲਾਂ ਤੱਕ।
ਚੱਲ।
ਵੀਡੀਓ ਬਣਦੀ ਤੇਰੀ ਅਜੇ ਤੱਕ।
ਵਲੋਗ ਬਣਦਾ, ਵਲੋਗ ਆ। ਇਹ ਜੇ ਇਕੱਠੇ ਦੇ ਲਾਉਂਦੇ ਤੇਰੀ। ਅੱਗੇ ਨੂੰ, ਅੱਗੇ ਨੂੰ।
ਉਹ ਤੂੰ ਹੱਥ ਤੇ ਚੱਕਣਾ।
ਚੱਲ ਚੱਲ ਚਲੋ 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 ਚਲੋ, ਕਰ ਦੋ, ਕਰ ਦੋ, ਕਰ ਦੋ, ਕਰ ਦੋ। ਉਹ ਭੈਣ ਦੀ ਹੈ ਮੇਰੀ ਕਮੀ।
ਉਹ ਇਹਨਾਂ ਦਾ ਇਹ ਵੀ ਬੜਾ ਪੰਗਾ ਹੁੰਦਾ ਨਾ, ਟਰਾਲੀਆਂ ਧੱਕੇ ਨਾਲ ਦੂਜੀਆਂ ਸਟਾਰਟ ਹੋਣੀ ਨਾ।
ਬੈਗ ਦਾ ਗੇਅਰ ਪਾ।
ਬੈਟਰੀ ਲੈ ਲੋ ਗਏ ਇਹਦੀ।
ਤੇਰੇ ਮੋਟਰ ਚੱਲ।
ਉਹ ਆ ਇਹਦਾ ਧੱਕੇ ਪੱਟ ਹੀ ਛੱਡ।
ਹੋਰ ਹੀ ਪੱਟਦੀ ਆ ਉਹ ਵੀ ਬੈਟ ਦੀ, ਉਹਦੀ ਬੈਟਰੀ ਵਧੀਆ ਹੋਣੀ ਹੈ ਜੇ।
ਖਿਲਾਰਨੀ ਉਹਨਾਂ ਨੇ।
ਉਹਦੀ ਬੈਟਰੀ ਨਵੀਂ ਹੋਣੀ ਹੈ ਜਿਵੇਂ।
ਮਾੜਾ ਜਿਹਾ ਕਰੰਟ ਵੀ ਚਾਹੀਦਾ ਵਾ।
ਓਹੋ ਬਾਬੇ ਸਰਾ।
ਕਿੰਨੇ ਵਜੇ ਕਰਨ ਡਿਆ ਸਟਾਰਟ?
ਬੈਗ ਦਾ ਇੱਕ ਹੀ ਹੁੰਦਾ।
ਗਾਂਹ ਨੂੰ।
ਦੂਜੇ ਬੈਗ ਦਾ ਇੱਕ ਹੁੰਦਾ ਵਾ।
ਬੈਗ ਦੇ ਨਹੀਂ, ਮੈਂ ਗਾਂਹ ਨੂੰ।
ਇਹ ਗਾਂ ਪਹਿਲੇ ਚ ਕੀਤੀ, ਪਰ ਪਹਿਲੇ ਚ ਵੀ ਨਹੀਂ ਹੋਣੀ, ਦੂਜੇ ਚ ਵੀ ਨਹੀਂ ਹੋਣੀ।
ਭੈਣ ਚੋਦ, ਇੰਨੀਆਂ ਦੁਕਾਨਾਂ ਵਾ, ਸਾਲਾ ਕਿਹੜਾ ਟਾਈਮ ਨਾਲ ਆਉਂਦਾ ਇੱਥੇ?
ਇਹ ਭੈਣ ਦੇ ਦੁਕਾਨਾਂ ਵਾਲਿਆਂ ਨੇ ਢੂਹੇ 'ਚ ਮਾਰਦੀ।
ਧੱਕਾ ਲਾ ਕੇ ਇਸੇ ਲਈ ਲਿਆਂਦਾ ਇੱਥੇ।
ਕੋਈ ਨੀ।
ਕੋਈ ਤੇ ਪੰਪ ਤੱਕ ਲੈ ਕੇ ਆਏ, ਸਾਲਾ ਦੁਕਾਨਾਂ ਹੀ ਲੱਗੇ, ਚੱਲ ਚੰਗਾ ਹੈ।
ਸਾਲਾ ਇਹਦਾ ਕੀ ਪਤਾ।
ਗੱਲਾਂ ਸੱਚੀਆਂ ਬਾਬੇ।
ਫਿਰ ਉਹਨੂੰ ਉੱਥੇ ਤੇਰੀ ਬੈਟਰੀ।
ਆ ਰਾਤੀ ਤੂੰ ਬੜੇ ਹਾਸੇ ਪਾਉਂਦਾ ਇੱਧਰ ਆ।
ਹੈਂ?
ਮਿੱਤਰਾਂ ਦੀ।
ਇਹ ਬਤਾਲੇ ਉਹਦੇ ਯਾਰ ਦੋਸਤ ਦੀ ਆ। ਚੰਗੇ ਭਲੇ ਮੋਟਰਸਾਈਕਲ ਤੇ ਉੱਡੇ ਆਉਣੇ ਬੁਲਟ ਦੇ ਭੈਣ 10 ਵਜੇ 10:30 ਨਿਕਲੇ ਘਰੋਂ।
ਇਹ ਵਿਚਾਰੀ ਕਿਤੇ
ਅਸੀਂ ਵੀ ਇੰਨੇ ਕੁ ਵਜੇ ਨਿਕਲੇ।
10:30 ਨਿਕਲੇ, ਉੱਡਦੇ ਆਏ ਆ ਜੋ ਬਤਾਲੇ ਤੱਕ।
ਇਹ ਵਿਚਾਰੀ ਕਿਤੇ ਭਾਗਾ ਨਹੀਂ
ਕਹਿੰਦੇ ਗੱਡੀ ਲੈਣੀ।
ਇਹ ਰਾਜੂ ਲੈ ਕੇ ਆਏ ਗੱਡੀ ਆਏ।
ਅਸੀਂ ਗੱਡੀ ਨਿਕਾਲਦੇ ਬੈਠੇ, ਕਹਿੰਦਾ ਅੰਮ੍ਰਿਤਸਰ ਜਾਣਾ।
ਓ ਹੈਲੋ ਪਾਪਾ, ਕੇਲੇ ਦੇ ਜਾ,
ਉਰੇ ਆਈ ਯਾਰ,
ਲੰਚ ਕਰ ਲਈਏ।
ਜਾ ਦਰਜਨ ਫੜ ਲਿਆ।
ਲਵਲੀ ਵਾਂਗੂ।
ਨਾ ਵੇ ਲੈ ਉਹ
ਜਾ ਲੈ ਆ, ਲੈ ਆ, ਲੂਣ ਲਾ ਕੇ ਲੈ ਆ।
ਭੈਣ ਚੋਦ ਸਟਾਰਟ ਕਰ ਲੋ ਇਹਨੂੰ।
ਸੁਣਨ ਨਹੀਂ ਦਿਆ ਭੈਣ ਦਾ ਯਾਰ, ਮੈਂ ਕਰਾਂ ਅੰਦਰ ਹੈਂ।
ਭਾਰਾ ਤੇ ਪੈਂਦਾ, ਭਾਰਾ ਤੇ
ਉਹਨੇ ਕਹਾ ਤੇਲ ਹੈਗਾ ਵਾ, ਪਾਣੇ ਪੁਣੇ ਲੈ ਆਇਆ ਵਾ।
ਤੇਲ ਹੈਗਾ ਵਾ, ਪੰਪ ਵੀ ਹੈਗਾ।
ਤੇਲ ਲਾ ਲੈਣਾ ਆਪੇ, ਦੋ ਤੇਲ ਹੈਗੇ, ਦੋਨੇ ਲਾ ਲੈਣੇ ਉਹਨਾਂ ਨੇ।
ਜੇ ਹਵਾ ਹੋਈ, ਹਵਾ ਵੀ ਕੱਢਣੀ ਪੈਣੀ ਨਾ।
ਗੱਲ ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਇਹ ਹੁਣੇ ਸਟਾਰਟ ਜਿਹਦਾ ਬੱਗੇ ਦੀ ਧੂਣੀ ਬਾਲਾ ਲਾ ਕੇ ਤਾਂ ਨਹੀਂ ਕੀਤੀ। ਇੱਥੇ ਤਾਂ ਚੱਕ ਕੇ ਥੱਲੇ ਬਾਲਾ ਲਾ ਦੇਣਾ।
ਨਹੀਂ, ਜਿੱਦਾਂ
ਉਹ ਨਹੀਂ ਸਾਲਿਆ, ਬਾਲੇ ਦਾ ਥੋੜੀ ਕਸੂਰ ਆ, ਮੈਨੂੰ ਲੱਗ ਗਿਆ ਪਤਾ ਇਹਦਾ।
ਓਏ ਸਕੂਟਰ ਨੂੰ ਜਿੱਦਾਂ
ਇਹਨੇ ਨਾ ਹੋਣਾ ਸਟਾਰਟ ਪਤਾ ਕਿੱਦਾਂ ਈ, ਇਹ ਚ ਹਵਾ ਘੱਟ ਹੀ ਸਾਲਿਆ ਆਵੇ।
ਇਹਦੀ ਆਕਸੀਜਨ ਖਤਮ ਹੋਈ ਆ,
ਉਹ ਸਾਲਿਆ ਟਾਇਰਾਂ 'ਚ ਹਵਾ ਘੱਟ ਆਵੇ ਆਵੇ ਆਹ ਟਾਇਰ 'ਚ ਹਵਾ ਭਰ ਕੇ ਨਾ ਜਦੋਂ ਨਾਲ ਹੀ ਸਟਾਰਟ ਹੋ ਜਾਣਾ ਏ।
ਇਹਦੀ ਆਕਸੀਜਨ ਖਤਮ ਹੋਈ ਆ। ਉਹ ਨਹੀਂ ਭੈਣ ਚੋਦ, ਤੁਸੀਂ ਗਲਤ ਪਾਸੇ ਪਟਾ ਪਾਉਂਦੇ, ਪਟਾ ਤਾਂ ਪਿੱਛੇ ਪੈਣਾ ਇਹਦੇ।
ਕਿੱਥੇ?
ਪਿੱਛੇ।
ਆਹੋ, ਇੱਟਾਂ ਲਾ ਕੇ ਤੇ ਇੱਥੇ ਹੀ ਪੜਾ, ਅਗਲੇ ਬੰਨੇ ਪੈਣਾ ਪੜਾ ਇਹਦੇ।
ਇਹ ਨੈਣੋ ਵਾ ਸਾਲਿਆ।
ਉਹ ਸਟੱਪਣੀ ਚੇਂਜ ਕਰਕੇ ਦੇ ਲਓ ਇਹਦੀ। ਓਏ ਇਹਦੇ ਵਿੱਚ
ਸਟੱਪਣੀ ਚੇਂਜ ਕਰਕੇ ਵੇਖ ਲਾ।
ਉਹ ਸਾਲ ਤੁਸੀਂ ਸਟਾਰਟ ਹੀ ਕਿੱਦਾਂ ਕਰਨ ਦੇ ਜੇ? ਸਾਰੇ ਸ਼ੀਸ਼ੇ ਤੇ ਖੁੱਲੇ ਆ।
ਓਹੋ, ਹਵਾ ਲੱਗੀ ਗੱਡੀ, ਗੱਡੀ ਹਵਾ ਲੱਗੀ, ਗੱਡੀ ਹਵਾ ਲੱਗੀ, ਅੰਦਰ ਅੰਦਰ ਹਵਾ ਲੱਗੀ।
ਕੀ ਵਾਰ ਟਾਇਰ ਮਾੜੇ ਹੁੰਦੇ ਤੇ ਇਹ ਕੋਈ ਲੈਣ ਲੂਣ ਵਾਲਾ ਨਹੀਂ ਹੈਗਾ ਇਹਨੂੰ।
ਸਾਲੇ ਦੇਣੇ ਵਾਲੇ ਹੀ ਆ।
ਭਰਾਵਾ, ਜਿਹੜਾ ਮੇਨ ਮਾਲਕ ਆ ਉਹਨੂੰ ਕਿਹਾ ਕਿਤੇ ਸਵਿਚ ਸੂਚ ਨਾ ਲੱਗਾ ਹੋਵੇ ਸਾਲ, ਉਹਨੂੰ ਫੋਨ ਲਾ ਲਓ ਜਿਹੜਾ ਮੇਨ ਮਾਲਕ ਆ
ਨਹੀਂ, ਸਵਿਚ ਕਿਹੜਾ ਲੱਗਣਾ?
ਕੀ ਮੇਰੇ ਹਿਸਾਬ ਨਾਲ ਕਿਸੇ ਪਾਸੋਂ ਤੇ ਫੇ ਉਹ ਲੱਗਣੀ।
ਉਹ ਤੇਰੀ ਭੈਣ ਨੂੰ ਦਿੱਤੀ।
ਐਪ ਦੀ।
ਇਹ ਝਾਵਾ ਭਰ ਕੇ ਲਿਆ ਸਾਰੇ। ਇੰਨੀ ਦੀ ਮੇਰੀ ਆਲਟੋ ਨਹੀਂ ਕਦੀ ਤੰਗ ਕੀਤਾ ਜਿੰਨੇ ਸਾਲੀ ਆਹ ਕਰਨ ਦੀ ਏ। ਸਾਡੀ ਜਿੰਨ ਨੂੰ ਕੀਤਾ ਤੰਗ।
ਜਿਹੜੇ ਸਾਡੀ ਜਿਹਨਾਂ ਨੇ ਤਾਂ ਬਹੁਤ ਕੀਤਾ।
ਤੀਆਂ ਦਾ ਤੇਲ ਪਾਉਂਦੇ ਤੇ ਤੀਆਂ ਜਾਣੀਆਂ ਦਾ। ਮੈਂ ਵੀ 300 ਜਲੰਧਰ ਜਾਂਦਾ ਲੈ। 300 ਤੇ ਤੀਆਂ ਦੇ ਫਰਕ ਹੀ ਕੋਈ।
ਹਾਂ, ਇੱਕ ਜ਼ੀਰੋ ਦਾ ਫਰਕ ਹੈਗਾ ਵਾ।
ਇਹ ਜਿਹੇ ਤਾਂ ਮਾਰ ਦਿੰਦੀ ਬਾਤ।
ਬੈਟਰੀ ਅੱਗੇ ਹੋਣਾ ਸਟਾਰਟ।
ਬੈਟਰੀ ਆਉਣੀ 10 ਵਜੇ ਨੂੰ ਟੱਕਰੇ ਜਿਹੜਾ। ਉਹ ਭੈਣ ਚੋ ਪੀ ਕੇ ਉਹ ਦੇਖ ਸਾਲਾ ਟ੍ਰਾਂਸਫਾਰਮਰ ਬਾਹ ਤਾਰ ਉਧਰ ਲੈਣ ਨੂੰ।
ਆਹੋ, ਪੱਕਾ ਹੀ ਕਰਾ ਦੇ ਇਹਦਾ ਕੰਮ।
ਲੈਵਣ ਕੇ ਵੀ ਪਾ ਦਈਏ।
ਆ ਇਨਵਰਟਰ ਦੀ ਬੈਟਰੀ ਨਾ ਲੈਣੀ। ਭਾਈ ਇਹ ਦੇਣੀ ਆ ਕਿ ਬੈਟਰੀ ਦੇਣੀ ਲਵਾ ਦੇ ਕਿਸੇ ਦੀ ਗੱਡੀ ਸਟਾਰਟ ਹੀ ਇਹਨਾਂ ਭੈਣ ਚੋਦਾਂ ਨੂੰ ਕਹੋ ਵੀ ਸਟਾਰਟ ਕਰ।
ਉਹ ਰਾਣਾ ਸਾਹਿਬ, ਕੀ ਬਣਿਆ ਰਾਣਾ ਸਾਹਿਬ? ਮੈਂ ਭੈਣ ਜੁੱਤੀ ਅਜੇ ਕੱਲ ਹੀ ਲਿਆਤੀ ਨਵੀਂ, ਆ ਵੇਖੋ
ਤੇ ਤੁਹਾਡੇ ਚੱਕਰਾਂ 'ਚ ਥੱਲੇ ਘਸ ਗਈ ਸਾਰੀ।
ਆ ਵੇ ਐ ਚਿਹਰੇ ਨਾਲ ਦੀ ਜੁੱਤੀ ਇੱਥੇ ਪੰਜਾਬ 'ਚ ਕਿਤੇ ਨਹੀਂ ਮਿਲਦੀ।
ਨਹੀਂ, ਨਾਲ ਜਾ ਕੇ ਕਮਾਈ ਕਰਨੀ ਆ।
ਨਹੀਂ, ਲੇਟ ਹੋਣ ਵੀ ਦੇ ਤਾਂ ਵੀ ਕੋਈ ਗੱਲ ਨਹੀਂ।
ਸਾਰੇ ਤੁਹਾਨੂੰ ਤੇ
ਆਰ ਆਰ ਚਿੱਟਾ ਵੇਲਾ ਸਾਲਾ ਕਿਹੜਾ ਕੰਮ ਕਰਦਾ ਕੋਈ?
ਨਹੀਂ, 6
ਯਕਦਮ ਪਲਾਨ ਬਣਿਆ ਸਾਡਾ।
ਤੇ ਕੋਈ ਨੀ, ਮੋਟਰਸਾਈਕਲ ਆਪਾਂ ਉੱਤੇ ਰੱਖ ਲਾਂਗੇ, ਕੋਈ ਨੀ, ਤੁਹਾਡਾ ਵੀ ਸਾਥ ਦੇਵਾਂਗੇ ਪੂਰਾ।
6 ਦਿਨ ਵਿਹਲਾ ਰਹਿਣਾ ਤੇ ਐਤਵਾਰ ਦੀ ਛੁੱਟੀ ਕਰਦਾ।
ਅਸੀਂ ਤੇ ਭੈਣ ਇਧਰੋਂ ਆਏ ਆ ਕਿ ਚੱਲ ਜਾਂ ਤੁਰ ਕੇ, ਕਹਿੰਦਾ ਵੀ ਮੋਟਰਸਾਈਕਲ ਕਾਹਦਾ ਤੁਰਿਆ, ਮੇਰੇ ਤੋਂ ਜਾਂਦਾ ਨਹੀਂ।
ਜਾ ਵੇਖ ਕੇ ਆਓ ਲਾਗੇ ਬੰਨੇ ਕੋਈ ਦੁਕਾਨ ਦੁਕਾਨ ਖੁੱਲੀ, ਨਾਸ਼ਤਾ ਕਰਾਵਾਂ ਤੁਹਾਨੂੰ ਮੈਂ।
ਜਮਾਟੋ ਕਰਦੇ ਸੀ, ਇੱਥੇ ਆ ਜਾਊਗਾ।
ਉਹ ਨਹੀਂ, ਜੋਮੈਟੋ ਤਾਂ ਮਹਿੰਗਾ ਪੈਂਦਾ, 100 200 ਰੁਪਇਆ।
ਹੈਂ?
ਹਾਂ।
ਤੇ ਉਹਨੂੰ ਵੀ ਨਾਲ ਬਹਿ ਖਵਾ ਦਾਂਗੇ ਆਪਾਂ, ਤੂੰ ਵੀ ਖਾ ਲੈ ਦੋ ਕੁ ਫੁਲਕੇ ਜਿਹੜੇ।
ਤੇ ਉਹਨੇ ਸਾਲਾ 200 ਰੁਪਏ ਜਰਾ ਉੱਤੇ ਕੱਟਿਆ ਜਾਣਾ। ਉਹਨੇ ਟਿੱਪ ਛੱਡ ਦੂਗਾ ਹੁਣ ਤੁਹਾਡੇ ਆ ਤੇ। ਉਹਨੇ ਕਿਹੜਾ ਭਾੜੀ ਜਿਹੜੀ ਟਿੱਪ ਲੈਣੀ ਮੈਂ ਉਹ ਛੜਿਆ ਤਾਂ ਹੋਰ ਕੀ ਹੈ।
ਸੁਲਤਾਨ ਨੂੰ ਫੋਨ ਲਾ ਕੇ, ਇੱਥੇ ਗੱਡੀ ਖਰਾਬ ਹੋ ਗਈ, ਪੰਗਾ ਪੈ ਗਿਆ ਗੱਡੀ ਵਾਲਿਆਂ।
ਉਹਨੇ ਭੈਣ ਚੋਦ ਆਉਣਾ ਹੀ ਉਹਨੇ
ਕਾਰਵਾਈ ਪਾ ਕੇ ਹੁਣ ਪਾਊ ਕਾਰਵਾਈ।
ਸੋਨੂੰ ਸੀਤਵਾਲ ਨੂੰ ਲਾਓ ਫੋਨ ਯਾਰ।
ਜਿਹੜੇ ਕਹਿੰਦੇ ਆਉਂਦੇ ਨਹੀਂ, ਆਉਂਦੇ ਨਹੀਂ।
ਅੱਜ ਵੇਖਿਆ ਅੰਮ੍ਰਿਤਸਰ ਫੋਨ ਲਾ ਕੇ ਭੈਣ ਕੋਈ ਆਉਂਦਾ ਕਿ ਨਹੀਂ?
ਜਣਾ ਜੀ ਆਈ ਹੁਣ ਇਹਦੇ।
ਉਹਨੇ ਕਹਿਣਾ, ਪੁੱਤ ਤੁਸੀਂ ਆਉਣਾ ਇਕੱਲੇ ਆਇਆ ਕਰੋ, ਗਾਂਹ ਤੋਂ ਨਾ ਇਦਾਂ ਚੰਗਾ ਨਹੀਂ ਲੱਗਦਾ ਨਾ ਯਾਰ ਦੋਸਤ ਤੁਹਾਡੇ।
ਹਰਸ਼ ਆ ਗਿਆ ਨਾ ਡਿਊਟੀ ਤੇ, ਦੇਖ 9 ਵੱਜ ਕੇ ਚੱਲੇ ਆ।
ਤੇ ਅਰਸ਼ ਨੇ ਕਰ ਲੈਣਾ ਵਾ।
ਨਹੀਂ, ਲਾਲ ਸਿੰਘ ਉਹਨੂੰ।
ਕੀ ਕਰ ਲੈਣਾ ਉਹਨੇ?
ਕਿਆ ਪੁਲਿਸ ਵਾਲੇ ਮੁਲਾਜ਼ਮ ਭੇਜੇ ਤੇ ਗੱਡੀ ਖਰਾਬ।
ਸਾਲਾ ਨਾ ਬਣਾ ਪਾਇਲਟ ਜਿੱਤੀ ਭੇਜਦੇ ਆ। 8 ਵਜੇ ਹਜੇ।
ਜਿੱਦਾਂ ਅੱਗ ਲੱਗਦੀ, ਫਾਇਰ ਬ੍ਰਿਗੇਡ ਕਿੱਦਾਂ ਭੱਜ ਕੇ ਆਉਂਦੀ।
ਆਹੋ।
ਹੁਣ ਗੱਡੀ ਖਰਾਬ ਹੋਈ, ਆਉਣਾ ਚਾਹੀਦਾ ਉਹਨਾਂ ਨੂੰ। ਹੈਂ?
ਨਵੀਂ ਗੱਡੀ ਹੁੰਦਾ
ਤੇ ਨਵੀਂ ਆ ਤੇ ਅੱਜ ਹੀ ਮਿਲੀ ਸਾਨੂੰ ਤੇ।
ਨਹੀਂ, ਨਵੀਂ ਗੱਡੀ ਇੰਸ਼ੋਰੈਂਸ ਹੁੰਦਾ ਵਾ ਕਿ
ਸ਼ੋਰ ਹੁੰਦਾ।
ਤੇਲ।
ਉਹੀ 2250 ਰੁਪਈਆ ਐਕਸਟਰਾ, 2250 ਐਕਸਟਰਾ ਲੈਂਦੇ ਆ।
ਵਿੱਚ ਜੇ 100 ਦਾ ਹੁੰਦਾ ਵਿੱਚ ਸਾਰਾ।
ਕਿਲੋਮੀਟਰ ਦੇ ਹਿਸਾਬ ਨਾਲ ਹੋਊਗਾ, ਕਿੰਨੇ ਕਿਲੋਮੀਟਰ
ਉਹ ਜਿੱਥੇ ਮਰੂਤੀ, ਜਿੱਦਾਂ ਮਤਲਬ ਜਿਹਦੀ ਗੱਡੀ ਹੋਈ, ਉਸ ਕੰਪਨੀ ਨੂੰ ਭੇਜਣਾ।
ਇਹ ਨਹੀਂ ਭੈਣ ਚੋਦ, ਆਹ ਪੰਪਾਂ ਤੇ ਤੁਹਾਡੀ ਗੱਡੀ, ਉਹ ਉੱਥੇ ਤੇਲ ਮੁੱਕ ਗਿਆ। ਇੰਨੀ ਛੇਤੀ ਮੇਰਾ ਫੋਨ ਲਾ।
ਮੁੱਕੇ ਹੀ ਮਾਰਨੇ ਹੁੰਦੇ ਮੈਂ।
ਮੈਂ ਜਿਹੜੀ ਇੰਸਟਾ ਸਟੋਰੀ ਨਹੀਂ ਪਾਈ।
ਨਹੀਂ, ਗਾਂਹ ਆ ਜਾਣਾ ਵਾ। ਲੈ ਵੀ ਮੁੰਡਿਓ, ਗੱਡੀ ਹੋ ਗਈ ਸਹੀ, ਮੁਬਾਰਕਾਂ ਹੋਣ।
ਆ ਭਾਈ ਦਾ।
ਆ ਭਾਜੀ ਹੋਣਾਂ ਨੇ ਕੀਤੀ ਹੈ ਜੀ ਸਹੀ ਹੁਣ। ਭਾਈ ਦੀ ਦੁਕਾਨ ਦਾ ਨਾਮ ਹੈਗਾ ਗੁਰੂ ਨਾਨਕ ਆਟੋ ਇਲੈਕਟ੍ਰੀਕਲ ਵਰਕਸ। ਬਹੁਤ ਬਹੁਤ ਧੰਨਵਾਦ ਭਾਜੀ। ਸਾਨੂੰ ਤਾਂ ਸਵੇਰ ਦੇ 6 ਵਜੇ ਦੇ ਖੱਜਲ ਖੁਆਰੀ ਪੈ ਜਾਂਦੀ ਹੈ।